Punjab ਦੇ ਜ਼ਿਲ੍ਹਾ ਫਰੀਦਕੋਟ ਦੀ ਧੀ ਨੇ ਫਿਰ ਤੋਂ ਪੂਰੀ ਦੁਨੀਆ ਵਿੱਚ ਚਮਕਾਇਆ ਫਰੀਦਕੋਟ ਦਾ ਨਾਂ। ਫਰੀਦਕੋਟ ਦੇ ਕਸਬਾ ਕੋਟਕਪੂਰਾ ਦੀ ਹੋਣਹਾਰ ਵਿਦਿਆਰਥਣ ਅਰਸ਼ਦੀਪ ਕੌਰ ਸਮਰਾ ਨੇ ਗੱਤਕਾ ਖੇਡਾਂ ਵਿੱਚ ਕੌਮੀ ਪੱਧਰ ਦੇ ਮੁਕਾਬਲਿਆਂ ਵਿੱਚ ਕਾਂਸੀ ਦਾ ਤਗਮਾ ਜਿੱਤ ਕੇ ਇੱਕ ਵਾਰ ਫੇਰ ਸ਼ਹਿਰ ਦਾ ਅਤੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਹੈ। ਇਸ ਵਿਦਿਆਰਥਣ ਦਾ ਸ਼ਹਿਰ ਪਰਤਣ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ, ਉਹਨਾਂ ਦੇ ਪੀਆਰਓ ਮਨਪ੍ਰੀਤ ਸਿੰਘ ਧਾਲੀਵਾਲ ਵੱਲੋਂ ਅਤੇ ਨਾਲ ਗੱਤਕਾ ਐਸੋਸੀਏਸ਼ਨ ਦੇ ਪ੍ਰਧਾਨ ਕੁਲਤਾਰ ਸਿੰਘ ਬਰਾੜ ਵੱਲੋਂ ਬੱਚੀ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਅਤੇ ਉਸ ਦਾ ਸਨਮਾਨ ਵੀ ਕੀਤਾ ਗਿਆ। ਅਰਸ਼ਦੀਪ ਬਾਰੇ ਦੱਸ ਦਈਏ ਕਿ ਅਰਸ਼ਦੀਪ ਬਾਬਾ ਦੀਪ ਸਿੰਘ ਗੱਤਕਾ ਅਕੈਡਮੀ ਕੋਟਕਪੂਰਾ ਦੀ ਵਿਦਿਆਰਥਣ ਹੈ ਅਤੇ ਉਸ ਵੱਲੋਂ ਪਹਿਲਾਂ ਵੀ ਪੰਜਾਬ ਅਤੇ ਰਾਸ਼ਟਰੀ ਪੱਧਰ ਦੇ ਕਈ ਤਗਮੇ ਜਿੱਤ ਚੁੱਕੀ ਹੈ ਅਤੇ ਹੁਣ ਉਸਨੇ ਤਾਮਿਲਨਾਡੂ ਵਿਖੇ ਹੋਈਆਂ KheloIndia 2024 ਖੇਡਾਂ ਦੇ ਵਿੱਚੋਂ ਚੰਗਾ ਪ੍ਰਦਰਸ਼ਨ ਕਰਦਿਆਂ ਹੋਇਆਂ ਇਹ ਤਗਮਾ ਪ੍ਰਾਪਤ ਕੀਤਾ ਹੈ। ਤੁਸੀਂ ਵੀ ਸੁਣੋ ਇਸ ਮੌਕੇ ਕੀ ਕਿਹਾ ਹੋਣਹਾਰ ਬੱਚੀ ਨੇ ਅਤੇ ਨਾਲ ਕੀ ਕਿਹਾ ਪੀਆਰਓ ਮਨਪ੍ਰੀਤ ਸਿੰਘ।
ਵੱਡਾ ਮਾਣ ਸਨਮਾਨ ਤੁਹਾਡਾ ਕੋਟਕਪੂਰੇ ਦੇ ਵਿੱਚ ਹੋ ਰਿਹਾ ਹੈ, ਕਿਹੜੀ ਗੇਮ ਖੇਡ ਕੇ ਆਏ ਹੋ ਔਰ ਕੀ ਹੈ ਸਰ?
ਮੇਰਾ ਨਾਮ ਅਰਸ਼ਦੀਪ ਕੌਰ ਸਮਰਾ ਆ। ਮੈਂ ਸਿੱਖ ਮਾਰਸ਼ਲ ਆਰਟ ਜੋ ਕਿ ਤਾਮਿਲਨਾਡੂ ਦੇ ਇੱਕ ਮਦੁਰਾਈ ਵਿੱਚ ਹੋਈਆਂ ਸੀ। ਹਾਂਜੀ, ਤੇ ਮੈਂ ਬਾਬਾ ਦੀਪ ਸਿੰਘ ਗੱਤਕੇ ਅਖਾੜੇ ਦੀ ਸਟੂਡੈਂਟ ਆ। ਜਿਹੜੇ ਮੇਰੇ ਉਸਤਾਦ ਜੀ ਆ, ਗੁਰਪ੍ਰੀਤ ਸਿੰਘ ਉਸਤਾਦ ਜੀ, ਜਿਹੜੇ ਮੈਨੂੰ ਟ੍ਰੇਨਿੰਗ ਦਿੰਦੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾ ਦਿੱਤਾ ਆ। ਹਾਂਜੀ।
ਕਿਹੜਾ ਜਿਹੜਾ ਤੁਸੀਂ ਹਾਸਲ ਕੀਤਾ ਹੈ ਮੈਡਲ?
ਬ੍ਰੌਂਜ਼ ਮੈਡਲ ਹੈ ਜੀ। ਹਾਂਜੀ।
ਕਿੰਨੇ ਕੁ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਉੱਥੇ?
ਬਹੁਤ ਸਾਰੇ ਸਟੂਡੈਂਟ ਸੀ, 100 ਤੋਂ ਅਬਵ ਸੀਗੇ। ਯੂਥ ਗੇਮਸ ਅੰਡਰ 18 ਦੇ ਸਟੂਡੈਂਟ ਸੀਗੇ ਸਾਰੇ ਸੀ। ਬਹੁਤ ਟਫ ਕੰਪੀਟੀਸ਼ਨ ਸੀਗਾ ਜੀ। ਹਾਂਜੀ।
Punjab ਦੇ ਕਿੰਨੇ ਬੱਚੇ ਸੀਗੇ?
Punjab ਦੇ ਟੋਟਲ 14 ਸਟੂਡੈਂਟ ਸੀ।
14?
ਹਾਂਜੀ। ਓਵਰਆਲ ਫਸਟ Punjab ਹੈ, ਬॉयਜ਼ ਐਂਡ ਗਰਲਸ ਦੋਨੋਂ ਹੀ।
ਤੇ Punjab ਦੇ ਪਹਿਲੇ ਨੰਬਰ ਤੇ Punjab ਦੇ ਆਏ ਬੱਚੇ?
ਓਵਰਆਲ ਫਸਟ Punjab ਹੈ ਜੀ, ਗਰਲਸ ਬॉयਜ਼। ਹਾਂਜੀ।
ਠੀਕ ਹੈ। ਕੋਟਕਪੂਰੇ ਦੀ ਜੰਮਪਲ ਨੇ, ਕੀ ਕਹਿਣਾ ਚਾਹੋਗੇ?
ਇਹ ਜੀ ਜਿਹੜੀ ਸਾਡੀ ਬੱਚੀ ਹੈ ਅਰਸ਼ਦੀਪ ਕੌਰ ਸਮਰਾ, ਇਹਨਾਂ ਨੇ ਅਰਸ਼ਦੀਪ ਕੌਰ ਸਮਰਾ ਜਿਹੜੇ ਤਾਮਿਲਨਾਡੂ ਦੇ ਸ਼ਹਿਰ ਮਦੁਰਾਈ ਵਿਖੇ ਹੋਈਆਂ ਜਿਹੜੀਆਂ KheloIndia ਗੇਮ ਤਹਿਤ ਜਿਹੜੀਆਂ ਸਿੱਖ ਆਰਟ ਮਾਰਸ਼ਲ ਆਰਟ ਹੈ ਗੱਤਕਾ, ਉਹਦੇ ਵਿੱਚ ਇਹ ਮੈਡਲ ਲੈ ਕੇ ਇੱਥੇ ਪਹੁੰਚੀ ਹੈ। ਮੈਂ ਇਸ ਬੱਚੀ ਨੂੰ, ਇਹਨਾਂ ਦੇ ਮਾਪਿਆਂ ਨੂੰ ਤੇ ਇਹਨਾਂ ਦੇ ਜਿਹੜੇ ਕੋਚ ਸਾਹਿਬਾਨ ਆ ਗੁਰਪ੍ਰੀਤ ਸਿੰਘ ਜੀ, ਇਹਨਾਂ ਨੂੰ ਮਾਣਯੋਗ ਸਪੀਕਰ ਸਾਹਿਬ ਵੱਲੋਂ, ਕੁਲਤਾਰ ਸਿੰਘ ਸੰਧਵਾਂ ਵੱਲੋਂ ਤੇ ਸਾਡੀ ਸਮੁੱਚੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਇਹ ਬੱਚੇ ਸਾਡੇ ਹੋਰਾਂ ਬੱਚਿਆਂ ਲਈ ਵੀ ਰੋਲ ਮਾਡਲ ਦਾ ਕੰਮ ਕਰਨਗੇ ਤੇ ਇਹ ਭਵਿੱਖ ਵਿੱਚ ਹੋਰ ਤਰੱਕੀਆਂ ਕਰਨ, ਇਹੀ ਸਾਡੀ ਦੁਆ ਹੈ। ਤੇ ਪਹਿਲਾਂ ਵੀ ਜਿਹੜੇ ਬੱਚੇ ਇਸ ਮੈਡਲ ਲੈ ਕੇ ਆਏ ਸੀ, ਉਹਨਾਂ ਨੂੰ ਵੀ ਮਾਣਯੋਗ ਸਪੀਕਰ ਸਾਹਿਬ ਵੱਲੋਂ ਮਾਣ ਸਤਿਕਾਰ ਦਿੱਤਾ ਗਿਆ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ। ਇਸ ਬੱਚੀ ਲਈ ਵੀ ਮਾਣਯੋਗ ਸਪੀਕਰ ਸਾਹਿਬ ਵੱਲੋਂ 11,000 ਰੁਪਏ ਦਾ ਇਨਾਮ ਇਹਨਾਂ ਨੂੰ, ਬੱਚੀ ਨੂੰ ਹੌਸਲਾ ਅਫਜ਼ਾਈ ਲਈ ਦਿੱਤਾ ਜਾਵੇਗਾ।